ਜੀ ਸਾਰੇ ਠੀਕ ਠਾਕ ਜੇ? ਇਹ ਰਾਤੀ ਰਾਹ 'ਚ ਆਇਆ ਛਾਪਾ ਬਾਹਲਾ ਹੀ ਤਗੜਾ, ਉਹਨੇ ਰਾੜ ਹੀ ਪੜਤੀ ਔਗਰ ਵਾਲੀ। ਹੁਣ ਡੈ ਜੇ ਨਾੜ ਵੈਲਡਿੰਗ ਕਰਨ। ਰਾਤੀ ਰੱਸਾ ਪਾ ਕੇ ਕੰਮ ਚਲਾਤਾ ਜੀ। ਉਹ ਇੱਕ ਰੱਸਾ ਪਾਇਆ। ਸਾਡੇ ਨੁਕਤੇ ਤੇ ਬੜੇ ਆ, ਬਾਕੀ ਕੰਮ ਚਲਾਤਾ ਜੀ, ਚਾਰ ਬੰਬੂ ਕੱਢਤੇ। ਮੈਂ ਕਿਹਾ ਮਿਸਤਰੀ ਤੋਂ ਕੀ ਕਰਨਾ, ਸਵੇਰੇ ਕਰਾ ਲਾਂਗੇ। ਬਾਕੀ ਬਲਜਿੰਦਰ ਕਿਵੇਂ ਸੱਟ ਆ ਕੰਮ?
ਮੈਂ ਨਾ ਪੂਰਾ ਪੂਰਾ ਘੈਂਟ।
ਕਿਉਂ ਭਾ ਫੋਰਮੈਨ ਜੀ ਠੀਕ ਠਾਕ? ਵਧੀਆ ਵਧੀਆ। ਧੁੱਪ ਤੇ ਨਹੀਂ ਪੈਂਦੀ ਪਈ? ਚਲੋ ਗਰਮੀ ਬਹੁਤ ਆ। ਚੱਲੇ ਵੱਢਣ ਹੁਣ, ਹੋ ਗਿਆ ਰੈਡੀ ਕੰਮ।
ਗੁਰਦਿਆਲ ਕਟਰ ਲੋਡ ਕਰਨ ਦੀ ਇੱਕ ਚੈੱਕ ਕਰਾ।
ਚੈੱਕ ਕਰੋ, ਦੂਜੀ ਮਸ਼ੀਨ ਆਪਾਂ ਤੋਰਤੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਕਟਰ ਲੋਡ ਡਈ ਹੈ ਕਰਨ, ਬਸ ਇਹ ਵੀ ਚੱਲੇ ਜੇ। ਚੈੱਕ ਕਰੋ ਸਾਡਾ ਮਿਸਤਰੀ ਸਾਹਿਬ,
ਮੈਂ ਨਾ ਕੜਾਕੇ ਕੱਢੀ ਜਾਈਦੇ।
ਮਿਸਤਰੀ ਰੇਲ ਭਰਦਾ ਹੈ। ਆ ਆ ਥੋਬਾ ਹੀ ਬਣਾਤਾ ਹੈ।
ਅੜ ਗਿਆ ਜੀ,
ਚਲੋ ਠੀਕ ਆ, ਓਕੇ ਵੀਰ।
ਟੁੱਟਦਾ ਤਾਂ ਨਹੀਂ ਨਾ। ਸਵੇਰ ਚੜ ਗਈ ਅੱਜ। ਅੱਜ ਕੀਤਾ ਸੀ ਥੋੜਾ ਜਿਹਾ ਆਪਾਂ ਮਸ਼ੀਨਾਂ ਦਾ ਕੰਮ, ਵੈਲਡਿੰਗ ਵੁਲਡਿੰਗ ਕੀਤਾ ਸੀ ਥੋੜਾ ਬਹੁਤਾ। ਡਿੱਗੇ ਜੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਤੇ ਚਲਾਉਣ ਲੱਗੇ ਗੁਰਦਿਆਲ ਨੂੰ, ਕਰਤਾਰ ਗਈ ਦੂਜੀ ਸਾਈਡ ਬਾਬੇ ਦੀ ਕਿਰਪਾ ਨਾਲ। ਤੇ ਆ ਝੋਨਾ ਥੋੜਾ ਜਿਹਾ ਟੇਢਾ ਹੀ ਆ, ਜ਼ਿਆਦਾ ਡਿੱਗਾ ਨਹੀਂ ਆ ਕਿੱਲਾ। ਬਸ ਸਵੇਰੇ ਸਵੇਰੇ ਤਰੇਲ ਆ, ਥੋੜਾ ਜਿਹਾ ਖਲੋਤੇ ਕਿੱਲੇ ਚਲਾਈਏ। ਤੇ ਬੱਦਲ ਵੀ ਇੱਧਰ ਵੇਖੋ ਚੜਨ ਤੇ ਆਇਆ। ਹਾਂਜੀ, ਅੱਜ ਫਿਰ ਨੌ ਸੌ ਤਰੇਹਠ ਭਰਨ ਆਏ ਆ। ਤੁਰ ਪਿਆ ਦੂਜੇ ਗੇਅਰ ਤੇ ਟਰਾਲਾ ਲੈ ਕੇ। ਅੱਜ ਚੱਲਣ ਦੀ ਆਪਣੀ ਗੁਰਦਿਆਲੋਂ। ਇਹਨਾਂ ਦੇ ਦੋ ਟਰਾਲੇ ਭਰਨੇ ਅੱਜ ਫਿਰ। ਨੌ ਸੌ ਤਰੇਹਠ ਬੜੀ ਜਿੰਦ ਟਰੈਕਟਰ ਗਾੜੀ ਨਾਲ ਜੌਂਡੀਅਰ ਦੇ ਬਰਾਬਰ ਆ। ਜੌਂਡੀਅਰ ਤੇਲ ਬੜਾ ਖਾਂਦਾ, ਨਾਲੇ ਧੂੰਆਂ ਬੜਾ ਮਾਰਦਾ ਇਹਦਾ। ਇਹ ਨਾ ਧੂੰਆਂ ਹੈਗਾ ਤੇ ਨਾ ਤੇਲ। ਪੰਪ ਇਹਦਾ ਮੈਕੋ ਜਿਹੜਾ ਮੈਕੋ ਹੀ ਆ। ਨਾਲੇ ਰੇਸ ਜਿੰਨੀ ਮਰਜ਼ੀ ਵਧਾ ਲਈਦੀ ਆ। ਨਾਲੇ ਦਾਣੇ ਪਾਈ ਜਾਂਦੇ ਆ। ਟਾਈਮ ਨਹੀਂ ਹੈਗਾ, ਝੋਨੇ ਬੜੇ ਡਿੱਗੇ ਆ। ਕਿੱਦਾਂ ਆਹ ਵੇਖੋ ਦਾਣੇ ਪਾਉਣ। ਹਾਂਜੀ, ਬ੍ਰੇਕਾਂ ਉਧਰੋਂ ਲੈਦਰੀ ਡੇਪੀ ਆ ਤੇ ਇੱਕ ਬ੍ਰੇਕ ਹੁਣ ਕਰਨ ਲੱਗੇ ਆਪਾਂ।
ਉਦਣ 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 ਪੱਕੀਆਂ ਛੱਡ ਕੇ, ਉਦਣ ਪੱਕੀਆਂ ਛੱਡ ਕੇ ਲੰਗਰ ਜਾ।
ਇੱਕ ਬ੍ਰੇਕ ਖੋਲ ਕੇ ਨਾ ਨੜ ਵਿੱਚ ਨੜ ਦੇ ਦਿਓ ਯਾਰ, ਇੱਕ ਬ੍ਰੇਕ ਬੰਦ ਕਰ ਦਿਓ, ਸਪਲਾਈ ਸਪਲਾਈ ਕਰ ਦਿਓ ਬੰਦ।
ਮੁੜ ਕੇ ਕਿਹੜਾ ਪਕਾਉਣਾ ਅੱਗੇ ਪੱਕੀਆਂ ਛੱਡ ਕੇ।
ਅੜੀ ਹੋਣਾ ਯਾਰ, ਨੁਕਸਾਨ ਕੋਈ ਨਾ ਕੋਈ ਹੋ ਹੀ ਜਾਂਦਾ ਨਾ ਡਿੱਗਿਆ ਝੋਨਿਆਂ ਦੇ। ਬੜਾ ਕੁੱਤ ਖਾਨਾ ਐ ਪੱਕੀ ਏ, ਬੜਾ ਕੁੱਤ ਖਾਨਾ ਡਿੱਗਿਆ ਝੋਨੇ ਦਾ ਨਾ।
ਅਗਲੇ ਇੱਕ ਬੰਨੇ ਕਿਹੜਾ ਭੈਣ ਚੋ।
ਆਪਾਂ ਚੱਲੇ ਆ ਪੱਠੇ ਲੈਣ ਤੇ ਮੁੰਡੇ ਆਂਦੇ ਹੱਲਾਂ ਦੇ ਲਿਆਉਣੇ ਆ। ਸਿਰ ਤੇ ਹੁਣ ਪੱਟੇ ਨਹੀਂ ਚੁੱਕੇ ਜਾਂਦੇ, ਭਾਰੇ ਬੜੇ ਆ, ਤੇ ਅੱਜ ਹੱਲਾਂ ਦੇ ਲਿਆਉਣ ਲੱਗੇ ਪੱਠੇ। ਕਿੱਦਾਂ ਸਹਿਜ, ਘੈਂਟ ਆ? ਮਨਾ ਵੱਟ ਕੱਢੀ ਜਾਂਦੇ ਤੁਸੀਂ, ਵੱਡੇ ਆ ਨਾ ਪਹਿਲਾਂ ਮਨਾ ਕੜਾਕੇ ਕੱਢੀ ਜਾਂਦੇ ਸਾਡੇ ਨਿਆਣੇ ਦੇ। ਅਸੀਂ ਜਾਂਦੇ ਪਏ ਪੱਠੇ ਲੈਣ। ਆਹ ਵੇਖੋ ਬਰਾਜ ਵੀ, ਬਰਾਜ ਇਧਰ ਇਹ ਵੇਖ, ਬਰਾਜ ਵੀ ਜਾਂਦਾ ਜੀ। ਹਾਂਜੀ, ਆਪਾਂ ਧੂਣ ਲੱਗੇ ਆ ਪਰਾਲੀ, ਇੱਥੇ ਬੀਜਣਾ ਸ਼ਟਾਲਾ। ਧੂ ਗਿਆ, ਸਾਈਡ ਤੇ ਕਰ ਦਿੰਦੇ ਥੋੜੀ ਜੀ ਮਹਿੰਦਰੇ ਦੇ ਨਾਲ। ਚਲੋ ਬਾਕੀ ਤੁਹਾਨੂੰ ਵਿਖਾਉਂਦੇ ਸਾਰਾ ਕੁਝ।
ਹੁਣ ਆਪਾਂ ਪੱਠਿਆਂ ਵਾਸਤੇ ਇੰਨਾ ਕੁ ਥਾਂ ਬਣਾਉਣ ਦੇ ਆ। ਪਰਾਲੀ ਇੱਧਰ ਸਾਈਡ ਤੇ ਕਰਤੀ, ਬਾਅਦ ਅਸੀਂ ਇਹਨੂੰ ਸੁਪਰ ਸੀਡਰ ਦੇ ਨਾਲ ਵਿੱਚੇ ਲੰਘਾ ਦੇਣਾ। ਮਹਿੰਦਰਾ ਪੂਰੇ ਕੜਾਕੇ ਕੱਢੀ ਜਾਂਦਾ ਯਾਰ, ਮਗਰ ਯਾਰਾਂ ਹੱਲਾਂ। ਹਾਂ, ਪੂਰੇ ਕੜਾਕੇ ਕੱਢੀ ਜਾਂਦਾ ਸਾਡਾ ਮਹਿੰਦਰਾ ਏ।